ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਕਾਲ ਰੂਪ ਮੈਰਿਜ ਬਿਊਰੋ ਚੈਨਲ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਲੜਕੀਆਂ ਤੇ ਲੜਕਿਆਂ ਦੇ ਖਾਸ ਰਿਸ਼ਤੇ ਡਿਫਰੈਂਟ ਕੰਟਰੀਜ਼ ਤੋਂ ਔਰ ਪੰਜਾਬ ਤੋਂ। ਤੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਜੇਕਰ ਤੁਸੀਂ ਆਪਣੀ ਨਵੀਂ ਐਡ ਲਗਵਾਉਣੀ ਹੈ ਜਾਂ ਐਡ ਲਗਵਾਈ ਹੋਈ ਹੈ ਤੇ ਐਡ ਨੂੰ ਰਿਪੀਟ ਹੀ ਕਰਵਾਉਣਾ ਹੈ, ਤਾਂ ਸਾਨੂੰ ਸਿਰਫ WhatsApp ਤੇ ਮੈਸੇਜ ਕਰੋ, ਫੋਨ ਕਾਲ ਨਹੀਂ ਕਰਨਾ ਹੈ, ਟੈਕਸਟ ਮੈਸੇਜ ਜਾਂ ਫਿਰ ਵੌਇਸ ਮੈਸੇਜ। ਨੋਟ ਕਰੋ ਜੀ ਲੜਕੀਆਂ ਦੇ ਖਾਸ ਰਿਸ਼ਤੇ ਤੇ ਲੜਕਿਆਂ ਦੇ ਖਾਸ ਰਿਸ਼ਤੇ। ਫਰਸਟ ਰਿਸ਼ਤਾ ਹੈ ਲੜਕੀ ਦਾ। ਲੜਕੀ ਦਾ ਨਾਮ ਹੈ ਕੌਰ। ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਲਾਇਸੈਂਸ ਪ੍ਰੈਕਟੀਕਲ ਨਰਸ ਹੈ। ਉੱਨੀ ਸੌ ਨੜਿਨਵੇਂ ਦਾ ਬਰਥ, ਉੱਨੀ ਸੌ ਨੜਿਨਵੇਂ ਦਾ, ਪੰਜ ਫੁੱਟ ਛੇ ਇੰਚ ਹਾਈਟ ਹੈ। ਕਾਸਟ ਹੈ ਇਹਨਾਂ ਦੀ ਕੰਬੋਜ ਸਿੱਖ। ਜ਼ਮੀਨ ਹੈ ਇਹਨਾਂ ਦੀ ਛੱਬੀ ਏਕੜ ਤੇ ਲੜਕਾ ਇਹਨਾਂ ਨੂੰ ਕੰਬੋਜ ਸਿੱਖ ਕਾਸਟ ਤੋਂ ਚਾਹੀਦਾ ਹੈ। ਕੈਨੇਡਾ ਦੇ ਵਿੱਚ ਪੀਆਰ ਹੋਵੇ ਜਾਂ ਲੜਕਾ ਜਿਹੜਾ ਹੈ ਕੈਨੇਡਾ ਵਿੱਚ ਸਿਟੀਜ਼ਨ ਹੋਵੇ, ਪੱਚੀ ਤੋਂ ਤੀਹ ਏਕੜ ਨਾਲ ਜ਼ਮੀਨ ਵੀ ਹੋਵੇ। ਜਲੰਧਰ ਏਰੀਆ ਨੂੰ ਬਿਲੋਂਗ ਕਰਦੇ ਨੇ ਤੇ ਵਧੇਰੇ ਇਨਫੋਰਮੇਸ਼ਨ ਵਾਸਤੇ ਡਾਇਰੈਕਟ ਗੱਲਬਾਤ ਕਰੋ ਜੀ। ਫੋਨ ਨੰਬਰ ਦਿੱਤਾ ਹੋਇਆ ਹੈ ਸੱਤ ਅੱਠ ਦੋ ਅੱਠ ਪੰਜ ਛੇ ਛੱਬੀ ਚਾਰ ਛਿਆਨਵੇਂ, ਅਠਾਨਵੇਂ ਇੱਕ ਤਰਵੰਜਾ ਛੱਬੀ ਚਾਰ ਛਿਆਨਵੇਂ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਨਾਮ ਹੈ ਕੌਰ, ਬਰਥ ਹੈ ਉੱਨੀ ਸੌ ਬਾਨਵੇਂ, ਉੱਨੀ ਸੌ ਬਾਨਵੇਂ ਬੋਰਨ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਈਟੀਟੀ ਕੀਤੀ ਹੋਈ ਹੈ ਤੇ ਬੀਐਡ ਇਹ ਹੁਣ ਕਰ ਰਹੇ ਨੇ। ਕਾਸਟ ਹੈ ਮਜਬੀ ਸਿੱਖ, ਲੁਧਿਆਣਾ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਕੋਈ ਪ੍ਰਾਈਵੇਟ ਜੌਬ ਤੇ ਹੋਵੇ ਜਾਂ ਗਵਰਨਮੈਂਟ ਜੌਬ ਤੇ ਹੋਵੇ ਜਾਂ ਕੋਈ ਬਿਜ਼ਨਸ ਕਰਦਾ ਹੋਵੇ। ਇਹਨਾਂ ਨੂੰ ਐਨ ਆਰ ਆਈ ਰਿਸ਼ਤਾ ਨਹੀਂ ਚਾਹੀਦਾ ਹੈ, ਇਸ ਲਈ ਇਹਨਾਂ ਨੂੰ ਸਿਰਫ ਜਿਹੜੇ ਪੰਜਾਬ ਤੋਂ ਬਿਲੋਂਗ ਕਰਦੇ ਨੇ ਉਹੀ ਕਾਲ ਕਰਨ। ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਲੁਧਿਆਣਾ ਸਿਟੀ ਤੋਂ, ਕਿਉਂਕਿ ਫੈਮਿਲੀ ਜਿਹੜੀ ਹੈ ਉਹ ਵੀ ਲੁਧਿਆਣੇ ਸਿਟੀ ਨੂੰ ਬਿਲੋਂਗ ਕਰਦੀ ਹੈ। ਇਸ ਕਰਕੇ ਇਹਨਾਂ ਨੂੰ ਬਾਹਰ ਵਾਲੇ ਕਾਲ ਨਾ ਕਰਨ, ਸਿਰਫ ਲੁਧਿਆਣਾ ਸਿਟੀ ਵਾਲੇ ਹੀ ਸੰਪਰਕ ਕਰਨ। ਫੋਨ ਨੰਬਰ ਨੋਟ ਕਰੋ ਜੀ, ਉਨਾਸੀ ਅੱਠ ਛਿਆਹਠ ਇਕਤਾਲੀ ਇੱਕ ਅਠਤਾਲੀ, ਸੱਤ ਨੌਂ ਅੱਠ ਛੇ ਛੇ ਚਾਰ ਇੱਕ ਇੱਕ ਚਾਰ ਅੱਠ। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ, ਲੜਕੀ ਪ੍ਰਾਈਵੇਟ ਟੀਚਰ ਹੈ। ਬਰਥ ਹੈ ਇਹਨਾਂ ਦਾ ਅਗਸਤ ਉੱਨੀ ਸੌ ਬਾਨਵੇਂ, ਉੱਨੀ ਸੌ ਬਾਨਵੇਂ ਬੋਰਨ, ਪੰਜ ਫੁੱਟ ਪੰਜ ਇੰਚ ਇਹਨਾਂ ਦੀ ਹਾਈਟ ਹੈ। ਕੁਆਲੀਫਿਕੇਸ਼ਨ ਹੈ ਬੀਕਾਮ ਤੇ M B A finance. Caste sorry father ਇਹਨਾਂ ਦੇ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ, ਮਦਰ ਜਿਹੜੇ ਨੇ ਉਹ ਹਾਊਸ ਵਾਈਫ ਨੇ। ਇੱਕ ਬ੍ਰਦਰ ਹੈ ਔਰ ਇੱਕ ਸਿਸਟਰ ਹੈ, ਉਹ ਕੈਨੇਡਾ ਦੇ ਵਿੱਚ ਨੇ। ਕਾਸਟ ਹੈ ਇਹਨਾਂ ਦੀ ਰਾਮਦਾਸੀਆ ਸਿੱਖ। ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਜਾਂ ਤਾਂ ਕੈਨੇਡਾ ਵਿੱਚ ਪੀਆਰ ਹੋਵੇ ਜਾਂ ਫਿਰ ਕੋਈ ਗਵਰਨਮੈਂਟ ਜੌਬ ਕਰਦਾ ਹੋਵੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਏਰੀਆ ਤੋਂ, ਔਰ ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਸੱਤ ਤਿਹੱਤਰ ਜ਼ੀਰੋ ਪੰਤਾਲੀ ਅਠਤਾਲੀ, ਨੌਂ ਅੱਠ ਸੱਤ ਸੱਤ ਤਿੰਨ ਜ਼ੀਰੋ ਚਾਰ ਪੰਜ ਚਾਰ ਅੱਠ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਨਾਮ ਹੈ ਕੌਰ, ਗਿਆਰਾਂ ਸਤੰਬਰ ਦੋ ਹਜ਼ਾਰ ਚਾਰ ਦਾ ਇਹਨਾਂ ਦਾ ਜਨਮ ਹੈ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਪਲੱਸ ਟੂ, ਕਾਸਟ ਹੈ ਜੱਟ ਸਿੱਖ। ਲੜਕਾ ਇਹਨਾਂ ਨੂੰ ਸ਼ੁੱਧ ਵੈਸ਼ਨੋ ਪਰਿਵਾਰ ਤੋਂ ਚਾਹੀਦਾ ਹੈ ਔਰ ਲੜਕਾ ਜਿਹੜਾ ਹੈ ਇਹਨਾਂ ਨੂੰ ਫੋਰਨ ਵਿੱਚ ਗਿਆ ਹੋਵੇ, ਕਿਸੇ ਵੀ ਕੰਟਰੀ ਨੂੰ ਬਿਲੋਂਗ ਕਰਦਾ ਹੋਵੇ ਤੇ ਜਾਤੀ ਬੰਧਨ ਕੋਈ ਨਹੀਂ ਹੈ। ਮੈਰਿਜ ਇਹਨਾਂ ਨੇ ਜਲਦੀ ਕਰਨੀ ਹੈ ਔਰ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਸੰਗਰੂਰ ਜ਼ਿਲ੍ਹੇ ਤੋਂ ਔਰ ਡਿਸਟ੍ਰਿਕਟ ਹੈ ਇਹਨਾਂ, ਸੌਰੀ, ਏਰੀਆ ਹੈ ਇਹਨਾਂ ਦਾ ਸੁਨਾਮ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਸੱਤ ਜ਼ੀਰੋ ਜ਼ੀਰੋ ਨੌਂ ਪੰਜ ਦੋ ਪੰਜ ਜ਼ੀਰੋ ਨੌਂ ਸੱਤ, ਸੱਤ ਨੌਂ ਪੰਜ ਪੰਜ ਜ਼ੀਰੋ ਨੌਂ ਸੱਤ। ਇਸ ਨੰਬਰ ਤੇ ਕਾਲ ਕਰਕੇ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਨਾਮ ਕੌਰ, ਬਰਥ ਹੈ ਸੋਲਾਂ ਫਰਵਰੀ ਉੱਨੀ ਸੌ ਚੁਰਾਨਵੇਂ, ਯਾਨੀ ਕਿ ਉੱਨੀ ਸੌ ਚੁਰਾਨਵੇਂ ਬੋਰਨ ਨੇ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮਏ ਬੀਐਡ, ਕਾਸਟ ਮਜਬੀ ਸਿੱਖ, ਲੁਧਿਆਣਾ ਸਿਟੀ ਤੋਂ ਇਹ ਬਿਲੋਂਗ ਕਰਦੇ ਨੇ। ਲੜਕਾ ਇਹਨਾਂ ਨੂੰ ਪ੍ਰਾਈਵੇਟ ਜੌਬ ਤੇ ਹੋਵੇ ਜਾਂ ਫਿਰ ਕੋਈ ਬਿਜ਼ਨਸ ਕਰਦਾ ਹੋਵੇ ਔਰ ਲੁਧਿਆਣੇ ਸ਼ਹਿਰ ਤੋਂ ਹੀ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਫੋਨ ਨੰਬਰ ਨੋਟ ਕਰੋ ਜੀ, ਉਨਾਸੀ ਅੱਠ ਛਿਆਹਠ ਇਕਤਾਲੀ ਇੱਕ ਅਠਤਾਲੀ, ਸੱਤ ਨੌਂ ਅੱਠ ਛੇ ਛੇ ਚਾਰ ਇੱਕ ਇੱਕ ਚਾਰ ਅੱਠ। ਨੈਕਸਟ ਹੈ ਜੀ ਲੜਕੇ ਦਾ ਰਿਸ਼ਤਾ, ਨਾਮ ਹੈ ਸਿੰਘ, ਲੜਕਾ ਕੈਨੇਡਾ ਦਾ ਪੀਆਰ ਹੈ, ਬਰਥ ਹੈ ਉੱਨੀ ਸੌ ਅਠਾਸੀ, ਪੰਜ ਫੁੱਟ ਅੱਠ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਐਮ ਫਾਰਮੇਸੀ, ਕਾਸਟ ਹੈ ਜੱਟ ਸਿੱਖ, ਇੱਕ ਬ੍ਰਦਰ ਹੈ, ਉਹ ਕੈਨੇਡਾ ਵਿੱਚ ਹੈ ਪੀਆਰ, ਸਿਸਟਰ ਇਹਨਾਂ ਦੇ ਨਹੀਂ ਹੈ, ਜ਼ਮੀਨ ਬਾਰਾਂ ਏਕੜ ਹੈ ਸ਼ਹਿਰੀ ਤੇ ਲੜਕੀ ਦਾ ਰਿਸ਼ਤਾ ਚਾਹੀਦਾ ਹੈ ਜਿਸ ਦੀ ਏਜ ਤੀਹ ਤੋਂ ਲੈ ਕੇ ਪੈਂਤੀ ਸਾਲ ਵਿੱਚ ਹੋਵੇ। ਲੜਕੀ ਅਨਮੈਰਿਡ ਹੋਵੇ ਤੇ ਕੈਨੇਡਾ ਵਿੱਚ ਜਾਂ ਵਰਕ ਪਰਮਿਟ ਤੇ ਜਾਂ ਪੀਆਰ, ਜਾਂ ਲੜਕੀ ਜਿਹੜੀ ਹੈ ਮੀਨਸ ਵੀ ਇਹਨਾਂ ਨੂੰ ਕੈਨੇਡਾ ਵਿੱਚ ਹੀ ਲੜਕੀ ਚਾਹੀਦੀ ਹੈ। ਲੁਧਿਆਣਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਇੱਕ ਬਿਆਲੀ ਚੌਦਾਂ ਛੇ ਸੌ ਇੱਕ, ਦੂਸਰਾ ਹੈ ਪਲੱਸ ਇੱਕ ਚਾਰ ਸੌ ਸੈਂਤੀ ਤਿੰਨ ਛਿਹੱਤਰ ਛਿਹੱਤਰ ਵੀਹ। ਸੇ ਇੱਕ ਵਾਰੀ ਫਿਰ ਤੁਸੀਂ ਜਿਹੜਾ ਹੈ ਨੰਬਰ ਨੋਟ ਕਰੋ ਜੀ, ਨੌਂ ਅੱਠ ਇੱਕ ਚਾਰ ਦੋ ਇੱਕ ਚਾਰ ਛੇ ਜ਼ੀਰੋ ਇੱਕ, ਪਲੱਸ ਇੱਕ ਚਾਰ ਤਿੰਨ ਸੱਤ ਤਿੰਨ ਸੱਤ ਛੇ ਸੱਤ ਛੇ ਦੋ ਜ਼ੀਰੋ। ਨੈਕਸਟ ਹੈ ਜੀ ਲੜਕੇ ਦਾ ਰਿਸ਼ਤਾ, ਨਾਮ ਹੈ ਸਿੰਘ, ਲੜਕਾ ਕੈਨੇਡਾ ਦਾ ਪੀਆਰ ਹੈ, ਬਰਥ ਹੈ ਇਹਨਾਂ ਦਾ ਉੱਨੀ ਸੌ ਪਚਾਨਵੇਂ ਦਾ, ਉੱਨੀ ਸੌ ਪਚਾਨਵੇਂ ਬੋਰਨ, ਪੰਜ ਫੁੱਟ ਸੱਤ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਬੀਟੈਕ ਮਕੈਨੀਕਲ ਇੰਜੀਨੀਅਰਿੰਗ, ਕਾਸਟ ਜੱਟ ਸਿੱਖ ਹੈ। ਇੱਕ ਸਿਸਟਰ ਹੈ ਇਹਨਾਂ ਦੀ, ਉਹ ਕੈਨੇਡਾ ਦੇ ਵਿੱਚ ਪੀਆਰ ਹੈ ਔਰ ਮੈਰਿਡ ਹੈ। ਜ਼ਮੀਨ ਹੈ ਇਹਨਾਂ ਦੀ ਤਿੰਨ ਏਕੜ ਸ਼ਹਿਰੀ। ਲੜਕੀ ਇਹਨਾਂ ਨੂੰ ਬੀਐਸਸੀ ਨਰਸਿੰਗ ਚਾਹੀਦੀ ਹੈ ਜਾਂ ਨਰਸਿੰਗ ਫੀਲਡ ਵਿੱਚ ਕੋਈ ਉਹਨੇ ਡਿਗਰੀ ਕੀਤੀ ਹੋਵੇ। ਡਿਸਟ੍ਰਿਕਟ ਹੈ ਇਹਨਾਂ ਦਾ ਲੁਧਿਆਣਾ। ਫੈਮਿਲੀ ਦਾ ਫੋਨ ਨੰਬਰ ਹੈ ਪਚਾਨਵੇਂ ਜ਼ੀਰੋ ਸਤਾਰਾਂ ਅਠਾਰਾਂ ਅੱਠ ਛਿਆਹਠ, ਨੌਂ ਪੰਜ ਜ਼ੀਰੋ ਇੱਕ ਸੱਤ ਇੱਕ ਅੱਠ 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 ਛੇ ਛੇ।
ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਨਾਮ ਹੈ ਕੌਰ, ਲੜਕੀ ਕੈਨੇਡਾ ਦੀ ਪੀਆਰ ਹੈ। ਬਰਥ ਹੈ ਇਹਨਾਂ ਦਾ ਮਈ ਉੱਨੀ ਸੌ ਸਤਾਸੀ, ਉੱਨੀ ਸੌ ਸਤਾਸੀ ਬੋਰਨ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਕਾਮ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਹਾਊਸਵਾਈਫ ਹੈ। ਕਾਸਟ ਹੈ ਇਹਨਾਂ ਦੀ ਰਾਮਗੜੀਆ ਸਿੱਖ। ਥੋੜੇ ਟਾਈਮ ਦਾ ਇਹਨਾਂ ਦਾ ਡਾਈਵੋਰਸ ਹੋਇਆ ਹੈ। ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਚਾਹੀਦਾ ਹੈ। ਲੁਧਿਆਣਾ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਸੱਤ ਸਤਾਈ ਜ਼ੀਰੋ ਤਿਰਾਨਵੇਂ ਤਰੇਹਠ, ਨੌਂ ਅੱਠ ਸੱਤ ਦੋ ਸੱਤ ਜ਼ੀਰੋ ਨੌਂ ਤਿੰਨ ਛੇ ਤਿੰਨ। ਨੈਕਸਟ ਹੈ ਜੀ ਲੜਕੇ ਦਾ ਰਿਸ਼ਤਾ, ਨਾਮ ਹੈ ਸਿੰਘ, ਲੜਕਾ ਇਕਲੌਤਾ ਹੈ ਔਰ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਸੀਐਨਸੀ ਮਸ਼ੀਨ ਆਪਰੇਟਰ ਹੈ। ਬਰਥ ਹੈ ਸਤੰਬਰ ਦੋ ਹਜ਼ਾਰ ਦਾ, ਯਾਨੀ ਕਿ ਦੋ ਹਜ਼ਾਰ ਬੋਰਨ ਨੇ ਔਰ ਹਾਈਟ ਹੈ ਇਹਨਾਂ ਦੀ ਛੇ ਫੁੱਟ ਦੋ ਇੰਚ। ਕੁਆਲੀਫਿਕੇਸ਼ਨ ਹੈ ਪਲੱਸ ਟੂ ਕਾਮਰਸ ਵਿੱਚ ਤੇ ਡਿਪਲੋਮਾ ਕੀਤਾ ਹੈ ਇਹਨਾਂ ਨੇ ਬਿਜ਼ਨਸ ਐਡਮਿਨਿਸਟ੍ਰੇਸ਼ਨ ਦਾ। ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਜ਼ਮੀਨ ਹੈ ਇਹਨਾਂ ਦੀ ਦਸ ਏਕੜ ਔਰ ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕੀ ਕੈਨੇਡਾ ਵਿੱਚ ਪੀਆਰ ਹੋਵੇ ਜਾਂ ਸਿਟੀਜ਼ਨ ਤੇ ਲੜਕੀ ਦੀ ਹਾਈਟ ਜਿਹੜੀ ਹੈ ਉਹ ਪੰਜ ਫੁੱਟ ਪੰਜ ਇੰਚ ਜਾਂ ਫਿਰ ਇਸ ਤੋਂ ਅਬਵ ਹੋਵੇ। ਫਤਿਹਗੜ੍ਹ ਸਾਹਿਬ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ ਸੱਤ ਛੇ ਪੰਜ ਸੱਤ ਨੌਂ ਸੱਤ ਚਾਰ ਅੱਠ ਨੌਂ ਛੇ, ਛਿਹੱਤਰ ਪੰਜ ਉਨਾਸੀ ਚੁਹੱਤਰ ਅੱਠ ਛਿਆਨਵੇਂ। ਨੈਕਸਟ ਹੈ ਜੀ ਲੜਕੇ ਦਾ ਰਿਸ਼ਤਾ, ਨਾਮ ਸਿੰਘ, ਲੜਕਾ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੈ। ਬਰਥ ਹੈ ਇਹਨਾਂ ਦਾ ਸਤੰਬਰ ਉੱਨੀ ਸੌ ਅਠਾਨਵੇਂ, ਪੰਜ ਫੁੱਟ ਗਿਆਰਾਂ ਇੰਚ ਹਾਈਟ, ਕੁਆਲੀਫਿਕੇਸ਼ਨ ਹੈ IT degree ਤੇ ਨਾਲ ਡਿਪਲੋਮਾ ਕੀਤਾ ਹੈ। ਕਾਸਟ ਜੱਟ ਸਿੱਖ, ਫਾਦਰ ਗਵਰਨਮੈਂਟ ਜੌਬ ਤੇ ਨੇ, ਮਦਰ ਹਾਊਸਵਾਈਫ ਹੈ, ਇੱਕ ਸਿਸਟਰ ਹੈ ਆਸਟ੍ਰੇਲੀਆ ਵਿੱਚ। ਦੋ ਮੰਜ਼ਿਲਾ ਇਹਨਾਂ ਦੀ ਕੋਠੀ ਹੈ, ਦੋ ਇਹਨਾਂ ਦੇ ਪਲਾਟਸ ਨੇ ਤੇ ਲੜਕੀ ਇਹਨਾਂ ਨੂੰ ਆਸਟ੍ਰੇਲੀਆ ਵਿੱਚ ਪੀਆਰ ਜਾਂ ਵਰਕ ਪਰਮਿਟ ਜਾਂ ਫਿਰ ਲੜਕੀ ਸਟੱਡੀ ਵੀਜ਼ਾ ਤੇ ਹੋਵੇ। ਪੰਜ ਫੁੱਟ ਪੰਜ ਇੰਚ ਜਾਂ ਇਸ ਤੋਂ ਉੱਪਰ ਦੀ ਹਾਈਟ ਹੋਵੇ। ਅੰਮ੍ਰਿਤਸਰ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਛੇ ਜ਼ੀਰੋ ਜ਼ੀਰੋ ਛੇ ਪੰਜ ਤਿੰਨ ਛੇ ਜ਼ੀਰੋ ਦੋ ਪੰਜ, ਛੇ ਸੌ ਪੈਂਹਠ ਛੱਤੀ ਜ਼ੀਰੋ ਪੱਚੀ। ਨੈਕਸਟ ਹੈ ਜੀ ਵੈਲ ਸੈਟਲ ਫੈਮਿਲੀ ਦਾ ਲੜਕਾ, ਜਿਹੜਾ ਯੂ ਐਸ ਏ the citizen ਹੈ ਔਰ ਇੰਜੀਨੀਅਰ ਹੈ। ਬਰਥ ਹੈ ਇਹਨਾਂ ਦਾ ਉੱਨੀ ਸੌ ਚੁਰਾਨਵੇਂ ਦਾ, ਛੇ ਫੁੱਟ ਹਾਈਟ ਹੈ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ। ਅਮਰੀਕਾ ਵਿੱਚ ਇਹਨਾਂ ਦੇ ਆਪਣੇ ਟਰੱਕ ਨੇ, ਆਪਣੇ ਸਟੋਰ ਤੇ ਆਪਣਾ ਹੀ ਇਹਨਾਂ ਦਾ ਘਰ ਹੈ। ਸਾਰੀ ਫੈਮਿਲੀ ਇਹਨਾਂ ਦੀ ਸਿਟੀਜ਼ਨ ਹੈ, ਇਹਨਾਂ ਦੇ ਪੇਰੈਂਟਸ ਵੀ। ਪੰਜਾਬ ਵਿੱਚ ਵੀ ਇਹਨਾਂ ਦੀ ਡਬਲ ਸਟੋਰੀ ਕੋਠੀ ਹੈ ਤੇ ਪਲੋਟਸ ਨੇ ਤੇ ਪਲੋਟਸ ਤੋਂ ਇਲਾਵਾ ਇਹਨਾਂ ਦੀ ਜ਼ਮੀਨ ਵੀ ਹੈ, ਕਾਫੀ ਪ੍ਰਾਪਰਟੀ ਹੈ ਇਹਨਾਂ ਦੀ। ਕਾਸਟ ਨਾਈ ਸਿੱਖ ਹੈ ਤੇ ਫੈਮਿਲੀ ਦੀ ਚੋਇਸ ਇਹ ਹੈ ਕਿ ਜਾਂ ਤੇ ਲੜਕੀ ਸੇਮ ਕਾਸਟ ਤੋਂ ਹੋਵੇ, ਯਾਨੀ ਕਿ ਨਾਈ ਸਿੱਖ ਫੈਮਿਲੀ ਤੋਂ। ਜੇ ਨਾਈ ਸਿੱਖ ਕਾਸਟ ਨਹੀਂ ਤਾਂ ਫਿਰ ਜੱਟ ਸਿੱਖ, ਰਾਮਗੜੀਆ ਸਿੱਖ, ਲੁਬਾਨੇ ਜਾਂ ਫਿਰ ਸੁਨਿਆਰੇ ਕਾਸਟ ਤੋਂ ਹੋਣ, ਯਾਨੀ ਕਿ ਅਪਰ ਕਾਸਟ ਤੋਂ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਅੰਮ੍ਰਿਤਸਰ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕੀ ਡਿਗਰੀ ਹੋਲਡਰ ਹੋਵੇ, ਕੋਈ ਵਧੀਆ ਡਿਗਰੀ ਕੀਤੀ ਹੋਵੇ ਉਹਨਾਂ ਨੇ, ਜਾਂ ਯੂ ਐਸ ਏ ਵਿੱਚ ਹੋਵੇ ਜਾਂ ਫਿਰ ਪੰਜਾਬ ਤੋਂ, ਪੰਜ ਫੁੱਟ ਛੇ ਇੰਚ ਜਾਂ ਇਸ ਤੋਂ ਉੱਪਰ ਦੀ ਹਾਈਟ ਵਾਲੇ ਸੰਪਰਕ ਕਰਨ।
ਔਰ ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ, ਤਰਨਤਾਰਨ ਏਰੀਆ ਤੋਂ। ਔਰ ਵਧੇਰੇ ਇਨਫੋਰਮੇਸ਼ਨ ਵਾਸਤੇ ਡਾਇਰੈਕਟ ਗੱਲਬਾਤ ਕਰੋ ਜੀ। ਫੋਨ ਨੰਬਰ ਹੈ ਪਲੱਸ ਇੱਕ ਪੰਜ ਇੱਕ ਜ਼ੀਰੋ ਪੰਜ ਪੰਜ ਛੇ ਸੱਤ ਇੱਕ ਇੱਕ ਦੋ, ਪਲੱਸ ਇੱਕ ਪੰਜ ਇੱਕ ਜ਼ੀਰੋ ਪੰਜ ਛੇ ਪੰਜ ਇਕਹੱਤਰ ਬਾਰਾਂ। ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਸਿਰਫ ਫੈਮਿਲੀ ਵਾਲੇ ਹੀ ਸਿੱਧਾ ਸੰਪਰਕ ਕਰਨ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਨਾਮ ਹੈ ਕੌਰ। ਲੜਕੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਿੱਚ ਪੀਆਰ ਹੈ, ਯਾਨੀ ਕਿ ਦੋਨਾਂ ਦੇਸ਼ਾਂ ਦੇ ਵਿੱਚ ਇਹਨਾਂ ਦੇ ਕੋਲ ਅਵੇਲੇਬਿਲਿਟੀ ਹੈ ਕਿ ਇਹਨਾਂ ਦੇ ਕੋਲ ਜਿਹੜੀ ਹੈ ਪੀਆਰ ਹੈ, permanent residency from New Zealand and Australia। ਉੱਨੀ ਸੌ ਬਾਨਵੇਂ ਬੋਰਨ ਨੇ, ਯਾਨੀ ਕਿ ਉੱਨੀ ਸੌ ਬਾਨਵੇਂ ਦਾ ਬਰਥ ਹੈ। ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਲਾਅ ਡਿਗਰੀ, ਕਾਸਟ ਹੈ ਜੱਟ ਸਿੱਖ, ਫਾਦਰ ਗਵਰਨਮੈਂਟ ਜੌਬ ਤੇ ਨੇ, ਗਵਰਨਮੈਂਟ ਜੌਬ ਤੋਂ ਰਿਟਾਇਰ ਹੋ ਚੁੱਕੇ ਨੇ, ਮਦਰ ਹਾਊਸ ਵਾਈਫ ਹੈ। ਦੋ ਇਹਨਾਂ ਦੇ ਬ੍ਰਦਰ ਨੇ, ਉਹ ਵੀ ਫੋਰਨ ਦੇ ਵਿੱਚ ਨੇ ਤੇ ਲੜਕਾ ਇਹਨਾਂ ਨੂੰ ਜਾਂ ਨਿਊਜ਼ੀਲੈਂਡ ਤੋਂ ਹੋਵੇ, ਜਾਂ ਆਸਟ੍ਰੇਲੀਆ ਤੋਂ ਹੋਵੇ ਤੇ ਜਾਂ ਫਿਰ ਲੜਕਾ ਪੰਜਾਬ ਤੋਂ ਹੋਵੇ। ਔਰ ਇੱਕ ਜ਼ਰੂਰੀ ਇਹਨਾਂ ਦਾ ਨੋਟਿਸ ਇਹ ਹੈ ਕਿ ਲੜਕੀ ਜਿਹੜੀ ਹੈ ਇਸ ਟਾਈਮ ਇੰਡੀਆ ਦੇ ਵਿੱਚ ਆਈ ਹੋਈ ਹੈ, ਮੈਰਿਜ ਇਹਨਾਂ ਨੇ ਜਲਦੀ ਕਰਨੀ ਹੈ। ਇਸ ਕਰਕੇ ਇਹਨਾਂ ਦੇ ਨਾਲ ਜੇ ਤੁਹਾਡਾ ਬਾਇਓਡਾਟਾ ਮੈਚ ਹੋ ਰਿਹਾ ਤੇ ਹੁਣੇ ਹੀ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਏਰੀਆ ਤੋਂ। ਫੋਨ ਨੰਬਰ ਨੋਟ ਕਰੋ ਜੀ, ਅੱਠ ਦੋ ਛੇ ਤਿੰਨ ਚਾਰ ਸੱਤ ਛੇ ਇਕਿਆਸੀ, ਅੱਠ ਦੋ ਛੇ ਚਾਰ ਤਿੰਨ ਛੇ ਜ਼ੀਰੋ ਛੇ ਅੱਠ ਇੱਕ। ਨੈਕਸਟ ਹੈ ਜੀ ਲੜਕੇ ਦਾ ਰਿਸ਼ਤਾ, ਨਾਮ ਹੈ ਸਿੰਘ, ਲੜਕਾ ਕੈਨੇਡਾ ਦੇ ਵਿੱਚ ਪੀਆਰ ਹੈ। ਬਰਥ ਹੈ ਇਹਨਾਂ ਦਾ ਉੱਨੀ ਸੌ ਇਕਾਨਵੇਂ ਦਾ, ਉੱਨੀ ਸੌ ਇਕਾਨਵੇਂ ਬੋਰਨ, ਛੇ ਫੁੱਟ ਇੱਕ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਰੋਬੋਟਿਕ ਇੰਜੀਨੀਅਰਿੰਗ, ਕਾਸਟ ਹੈ ਜੱਟ ਸਿੱਖ। ਇਹਨਾਂ ਦਾ ਆਪਣਾ ਘਰ ਹੈ ਤੇ ਟਰੱਕਿੰਗ ਦਾ ਬਿਜ਼ਨਸ ਹੈ ਕੈਨੇਡਾ ਵਿੱਚ। ਜ਼ਮੀਨ ਹੈ ਇਹਨਾਂ ਦੀ ਸੱਤ ਏਕੜ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਹਾਊਸ ਮਦਰ ਜਿਹੜੇ ਨੇ ਉਹ ਜੌਬ ਕਰਦੇ ਨੇ ਔਰ ਥੋੜੇ ਟਾਈਮ ਦਾ ਇਹਨਾਂ ਦਾ ਡਾਈਵੋਰਸ ਹੋਇਆ ਹੈ। ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕੀ ਅਨਮੈਰਿਡ ਹੋਵੇ, ਪੰਜ ਫੁੱਟ ਪੰਜ ਇੰਚ ਜਾਂ ਇਸ ਤੋਂ ਉੱਪਰ ਹੋਵੇ। ਲੜਕੀ ਤਲਾਕਸ਼ੁਦਾ ਵੀ ਹੋ ਸਕਦੀ ਹੈ, ਪਰ ਥੋੜੇ ਟਾਈਮ ਦਾ ਉਹਨਾਂ ਦਾ ਡਾਈਵੋਰਸ ਹੋਵੇ। ਗੁਰਦਾਸਪੁਰ ਏਰੀਆ ਨੂੰ ਬਿਲੋਂਗ ਕਰਦੇ ਨੇ। ਵਧੇਰੇ ਇਨਫੋਰਮੇਸ਼ਨ ਵਾਸਤੇ ਡਾਇਰੈਕਟ ਗੱਲਬਾਤ ਕਰੋ ਜੀ। ਫੋਨ ਨੰਬਰ ਹੈ ਨੌਂ ਨੌਂ ਛੇ ਨੌਂ ਨੌਂ ਦੋ ਜ਼ੀਰੋ ਛੇ ਇੱਕ ਛੇ, ਅੱਠ ਨੌਂ ਛੇ ਅੱਠ ਨੌਂ ਦੋ ਜ਼ੀਰੋ ਛੇ ਇੱਕ ਛੇ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਨਾਮ ਹੈ ਕੌਰ, ਜਨਮ ਹੈ ਜਨਵਰੀ ਉੱਨੀ ਸੌ ਅਠਾਨਵੇਂ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ, ਕਾਸਟ ਹੈ ਇਹਨਾਂ ਦੀ ਜੱਟ ਸਿੱਖ। ਫਾਦਰ ਇਹਨਾਂ ਦੇ ਫਾਰਮਰ ਨੇ, ਮਦਰ ਹਾਊਸਵਾਈਫ ਹੈ, ਇੱਕ ਭਰਾ ਹੈ, ਗਵਰਨਮੈਂਟ ਜੌਬ ਕਰਦਾ ਹੈ। ਲੜਕਾ ਇਹਨਾਂ ਨੂੰ ਜੱਟ ਸਿੱਖ ਫੈਮਿਲੀ ਤੋਂ ਚਾਹੀਦਾ ਹੈ, ਕੈਨੇਡਾ ਵਿੱਚ ਪੀਆਰ ਹੋਵੇ। ਮੋਗਾ, ਲੁਧਿਆਣਾ, ਬਠਿੰਡਾ, ਫਰੀਦਕੋਟ ਏਰੀਆ ਤੋਂ ਸੰਪਰਕ ਕਰੋ। ਫੋਨ ਨੰਬਰ ਹੈ ਫੈਮਿਲੀ ਦਾ ਛੇ ਛੇ ਦੋ ਅੱਠ ਅੱਠ ਜ਼ੀਰੋ ਦੋ ਅੱਠ ਚਾਰ ਸੱਤ, ਸੱਤ ਛੇ ਦੋ ਛੇ ਅੱਠ ਜ਼ੀਰੋ ਦੋ ਅੱਠ ਚਾਰ ਸੱਤ।
ਨੈਕਸਟ ਹੈ ਜੀ ਲੜਕੇ ਦਾ ਰਿਸ਼ਤਾ, ਨਾਮ ਹੈ ਸਿੰਘ, ਲੜਕਾ ਪੁਰਤਗਾਲ ਦੇ ਵਿੱਚ ਪੀਆਰ ਹੈ ਤੇ ਕੰਮ ਕਰਦਾ ਹੈ ਆਸਟਰੀਆ ਵਿੱਚ। ਪੰਜ ਫੁੱਟ ਅੱਠ ਇੰਚ ਹਾਈਟ, ਉੱਨੀ ਸੌ ਪਚਾਨਵੇਂ ਦਾ birth, qualification BTech computer science, father government job ਤੋਂ ਰਿਟਾਇਰ ਨੇ ਜੇਈ ਦੀ ਪੋਸਟ ਤੋਂ, ਮਦਰ ਹਾਊਸਵਾਈਫ ਨੇ, ਕਾਸਟ ਹੈ ਨਾਈ ਸਿੱਖ ਤੇ ਲੜਕੀ ਇਹਨਾਂ ਨੂੰ ਡਿਗਰੀ ਹੋਲਡਰ ਚਾਹੀਦੀ ਆ, ਕੋਈ ਵਧੀਆ ਡਿਗਰੀ ਕੀਤੀ ਹੋਵੇ ਤੇ ਲੜਕੀ ਜਿਹੜੀ ਹੈ ਖਾਨਦਾਨੀ ਪਰਿਵਾਰ ਦੀ ਹੋਵੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਬਟਾਲਾ ਸਿਟੀ ਤੋਂ, ਡਿਸਟ੍ਰਿਕਟ ਹੈ ਇਹਨਾਂ ਦਾ ਗੁਰਦਾਸਪੁਰ ਤੇ ਫੈਮਿਲੀ ਦੇ ਦੋ ਕੰਟੈਕਟ ਨੇ। ਪਹਿਲਾ ਹੈ ਬਾਹਠ ਤਿੰਨ ਨੱਬੇ ਬਾਹਠ ਤਿੰਨ ਨੱਬੇ ਛਿਆਹਠ ਸੱਤ ਛਪੰਜਾ, ਦੂਸਰਾ ਹੈ ਬਾਹਠ ਅੱਠ ਸੌ ਇੱਕ ਜ਼ੀਰੋ ਪੈਂਹਠ ਚੁਤਾਲੀ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰੋ। ਨੈਕਸਟ ਹੈ ਜੀ ਅੰਮ੍ਰਿਤਧਾਰੀ ਲੜਕੀ ਦਾ ਰਿਸ਼ਤਾ, ਨਾਮ ਹੈ ਕੌਰ, ਜਨਮ ਹੈ ਉੱਨੀ ਸੌ ਪਚਾਨਵੇਂ, ਪੰਜ ਫੁੱਟ ਇੱਕ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ B A L L B, M A political science ਤੇ ਪਬਲਿਕ ਐਡਮਿਨਿਸਟ੍ਰੇਸ਼ਨ, ਯਾਨੀ ਕਿ ਇਹਨਾਂ ਨੇ ਡਬਲ ਐਮ ਏ ਕੰਪਲੀਟ ਕੀਤੀ ਹੋਈ ਹੈ। ਕਾਸਟ ਹੈ ਇਹਨਾਂ ਦੀ ਰਾਏ ਸਿੱਖ, ਫਾਦਰ ਇਹਨਾਂ ਦੇ ਗਵਰਨਮੈਂਟ ਜੌਬ ਤੇ ਨੇ ਪੰਜਾਬ ਪੁਲਿਸ ਵਿੱਚ A S I, assistant sub inspector, mother housewife ਨੇ। ਦੋ ਇਹਨਾਂ ਦੇ ਬ੍ਰਦਰ ਨੇ, ਉਹ ਇੱਕ ਤੇ ਇਹਨਾਂ ਦਾ ਕੱਪੜੇ ਦਾ ਬਿਜ਼ਨਸ ਹੈ ਤੇ ਜਿਹੜਾ ਦੋ ਇਹਨਾਂ ਦੇ ਆਪਣੇ ਐਜੂਕੇਸ਼ਨਲ ਇੰਸਟੀਚਿਊਟਸ ਨੇ, ਯਾਨੀ ਕਿ ਸਾਰੀ ਫੈਮਿਲੀ ਵੈਲ ਸੈਟਲ ਹੈ। ਤੇ ਫੈਮਿਲੀ ਦੀ ਚੋਇਸ ਕੀ ਹੈ ਕਿ ਲੜਕਾ ਅੰਮ੍ਰਿਤਧਾਰੀ ਹੋਵੇ, ਸਰਕਾਰੀ ਜੋਬ ਤੇ ਹੋਵੇ ਜਾਂ ਕੋਈ ਪ੍ਰਾਈਵੇਟ ਜੋਬ ਤੇ ਤੇ ਜਾਂ ਕੋਈ ਵਧੀਆ ਬਿਜ਼ਨਸ ਕਰਦਾ ਹੋਵੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਤੋਂ ਤੇ ਫੈਮਿਲੀ ਦੇ ਦੋ ਕੰਟੈਕਟ ਨੋਟ ਕਰੋ ਜੀ, ਚੁਰਾਸੀ ਤਿੰਨ ਛਿਹੱਤਰ ਬਵੰਜਾ ਚਾਰ ਸੱਠ ਤੇ ਬਾਹਠ ਤਿੰਨ ਪਚਾਨਵੇਂ ਚੌਵੀ ਤਿੰਨ ਸੈਂਤੀ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰੋ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਨਾਮ ਹੈ ਕੌਰ, ਜਨਮ ਹੈ ਨਵੰਬਰ ਦੋ ਹਜ਼ਾਰ ਇੱਕ ਦਾ, ਯਾਨੀ ਕਿ ਦੋ ਹਜ਼ਾਰ ਇੱਕ ਬੋਰਨ ਨੇ, ਹਾਈਟ ਪੰਜ ਫੁੱਟ ਤਿੰਨ ਇੰਚ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ, ਕਾਸਟ ਹੈ ਰਾਮਗੜੀਆ ਸਿੱਖ। ਲੜਕੀ ਨੇ ਪੀਟੀਈ ਵੀ ਕੀਤੀ ਹੋਈ ਹੈ, ਬਾਹਰ ਜਾਣ ਵਾਸਤੇ ਜਿਹੜਾ ਇੱਕ ਟੈਸਟ ਹੁੰਦਾ ਹੈ, ਤੇ ਇਹਨਾਂ ਦੇ ਸੱਤ ਬੈਂਡ ਬਣਦੇ ਨੇ ਓਵਰਆਲ। ਫਾਦਰ ਬਿਜ਼ਨਸਮੈਨ ਨੇ, ਮਦਰ ਹਾਊਸਵਾਈਫ ਹੈ। ਲੜਕਾ ਇਹਨਾਂ ਨੂੰ ਆਸਟ੍ਰੇਲੀਆ ਵਿੱਚ ਚਾਹੀਦਾ ਹੈ, ਪੀਆਰ ਹੋਵੇ। ਅੰਮ੍ਰਿਤਸਰ ਏਰੀਆ ਨੂੰ ਬਿਲੋਂਗ ਕਰਦੇ ਨੇ ਤੇ ਫੈਮਿਲੀ ਦਾ ਫੋਨ ਨੰਬਰ ਹੈ ਬਿਆਸੀ ਛੇ ਚੁਤਾਲੀ ਇਕਹੱਤਰ ਸੱਤ ਬਾਰਾਂ, ਅੱਠ ਦੋ ਛੇ ਚਾਰ ਚਾਰ ਸੱਤ ਇੱਕ ਸੱਤ ਇੱਕ ਦੋ। ਨੈਕਸਟ ਹੈ ਜੀ ਲੜਕੇ ਦਾ ਰਿਸ਼ਤਾ, ਨਾਮ ਹੈ ਸਿੰਘ, ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਪੀਆਰ ਇਹਨਾਂ ਨੇ ਅਪਲਾਈ ਕੀਤਾ ਹੋਇਆ ਹੈ ਤੇ ਬਰਥ ਹੈ ਇਹਨਾਂ ਦਾ ਉੱਨੀ ਸੌ ਤਰਾਨਵੇਂ ਦਾ, ਉੱਨੀ ਸੌ ਤਿਰਾਨਵੇਂ ਬੋਰਨ, ਪੰਜ ਫੁੱਟ ਪੰਜ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਬੀਟੈਕ ਮਕੈਨੀਕਲ, ਫਾਦਰ ਇਹਨਾਂ ਦੇ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ, ਮਦਰ ਹਾਊਸਵਾਈਫ, ਕਾਸਟ ਹੈ ਇਹਨਾਂ ਦੀ ਅਰੋੜਾ ਖੱਤਰੀ। ਲੜਕਾ ਮੰਗਲੀਕ ਹੈ ਤੇ ਥੋੜੇ ਟਾਈਮ ਦਾ ਡਾਈਵੋਰਸ ਹੋਇਆ ਹੈ। ਲੜਕੀ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਚਾਹੀਦੀ ਹੈ, ਅੰਮ੍ਰਿਤਸਰ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ ਬਿਆਸੀ ਅੱਠ ਅਠੱਤੀ ਤੀਹ ਦੋ ਪੰਦਰਾਂ, ਅੱਠ ਦੋ ਅੱਠ ਤਿੰਨ ਅੱਠ ਤਿੰਨ ਜ਼ੀਰੋ ਦੋ ਇੱਕ ਪੰਜ।
ਨੈਕਸਟ ਹੈ ਜੀ ਲੜਕੇ ਦਾ ਰਿਸ਼ਤਾ, ਨਾਮ ਸਿੰਘ, ਲੜਕਾ ਕੈਨੇਡਾ ਦੇ ਵਿੱਚ ਪੀਆਰ ਹੈ, ਬਰਥ ਹੈ ਉੱਨੀ ਸੌ ਅਠਾਸੀ, ਪੰਜ ਫੁੱਟ ਅੱਠ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਐਮ ਫਾਰਮੇਸੀ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਕੈਨੇਡਾ ਵਿੱਚ ਮੈਰਿਡ ਹੈ, ਕਾਸਟ ਜੱਟ ਸਿੱਖ ਹੈ, ਜ਼ਮੀਨ ਬਾਰਾਂ ਏਕੜ ਹੈ ਇਹਨਾਂ ਦੀ, ਸ਼ਹਿਰੀ ਪ੍ਰਾਪਰਟੀ। ਮੰਗ ਕੋਈ ਨਹੀਂ ਹੈ। ਲੜਕੀ ਵਧੀਆ ਖਾਨਦਾਨੀ ਪਰਿਵਾਰ ਤੋਂ ਹੋਵੇ, ਜੱਟ ਸਿੱਖ ਹੋਵੇ, ਪੰਜ ਫੁੱਟ ਪੰਜ ਇੰਚ ਜਾਂ ਇਸ ਤੋਂ ਉੱਪਰ ਤੇ ਪੈਂਤੀ ਸਾਲ ਤੱਕ ਦੀ ਏਜ ਤੱਕ ਹੋਵੇ। ਲੁਧਿਆਣਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦੇ ਦੋ ਕੰਟੈਕਟ ਦਿੱਤੇ ਹੋਏ ਨੇ। ਪਹਿਲਾ ਹੈ ਪਲੱਸ ਇੱਕ ਚਾਰ ਤਿੰਨ ਸੱਤ ਤਿੰਨ ਸੱਤ ਛੇ ਸੱਤ ਛੇ ਦੋ ਜ਼ੀਰੋ, ਦੂਸਰਾ ਹੈ ਨੌਂ ਅੱਠ ਇੱਕ ਚਾਰ ਦੋ ਇੱਕ ਚਾਰ ਛੇ ਜ਼ੀਰੋ ਇੱਕ। ਨੈਕਸਟ ਹੈ ਜੀ ਲੜਕੇ ਦਾ ਰਿਸ਼ਤਾ, ਨਾਮ ਹੈ ਸਿੰਘ, ਲੜਕਾ ਮਲਟੀਨੈਸ਼ਨਲ ਕੰਪਨੀ ਵਿੱਚ ਜੌਬ ਕਰਦਾ ਹੈ, ਯਾਨੀ ਕਿ ਐਮਐਨਸੀ ਵਿੱਚ ਜੌਬ ਹੈ। ਉੱਨੀ ਸੌ ਚੁਰਾਨਵੇਂ ਦਾ ਬਰਥ, ਉੱਨੀ ਸੌ ਚੁਰਾਨਵੇਂ ਦਾ, ਹਾਈਟ ਹੈ ਪੰਜ ਫੁੱਟ ਗਿਆਰਾਂ ਇੰਚ, ਕੁਆਲੀਫਿਕੇਸ਼ਨ ਹੈ ਬੀਟੈਕ ਮਕੈਨੀਕਲ, ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਜ਼ਮੀਨ ਹੈ ਇਹਨਾਂ ਦੀ ਲਗਭਗ ਸਾਢੇ ਚਾਰ ਏਕੜ, ਇਹਨਾਂ ਨੇ ਵੈਸੇ ਚਾਰ ਏਕੜ ਲਿਖਵਾਇਆ ਹੋਇਆ ਹੈ। ਲੜਕੀ ਇਹਨਾਂ ਨੂੰ ਸੇਮ ਕਾਸਟ ਤੋਂ ਚਾਹੀਦੀ ਹੈ, ਯਾਨੀ ਕਿ ਜੱਟ ਸਿੱਖ ਹੋਵੇ ਤੇ ਡਿਗਰੀ ਵੀ ਉਹਨਾਂ ਦੀ ਬਰਾਬਰ ਦੀ ਯੋਗਤਾ ਵਾਲੀ ਹੋਵੇ, ਯਾਨੀ ਕਿ ਬੀਟੈਕ ਕੀਤੀ ਹੋਵੇ, ਪੰਜ ਫੁੱਟ ਚਾਰ ਇੰਚ, ਪੰਜ ਫੁੱਟ ਪੰਜ ਇੰਚ ਜਾਂ ਇਸ ਤੋਂ ਉੱਪਰ ਹਾਈਟ ਹੋਵੇ। ਪਟਿਆਲਾ ਏਰੀਆ ਨੂੰ ਬਿਲੋਂਗ ਕਰਦੇ ਨੇ ਤੇ ਫੈਮਿਲੀ ਵਾਲਿਆਂ ਦਾ ਨੰਬਰ ਹੈ ਚੁਰਾਨਵੇਂ ਸੱਤ ਛਿਆਸੀ ਅਠਾਹਠ ਚਾਰ ਉਨੱਤੀ, ਨੌਂ ਚਾਰ ਸੱਤ ਅੱਠ ਛੇ ਛੇ ਅੱਠ ਚਾਰ ਦੋ ਨੌਂ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਨਾਮ ਹੈ ਕੌਰ ਔਰ ਲੜਕੀ ਕੈਨੇਡਾ ਦੀ ਸਿਟੀਜ਼ਨ ਹੈ, ਬਰਥ ਹੈ ਉੱਨੀ ਸੌ ਅਠਾਨਵੇਂ, ਉੱਨੀ ਸੌ ਅਠਾਨਵੇਂ, ਪੰਜ ਫੁੱਟ ਅੱਠ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਬਿਜ਼ਨਸ ਐਡਮਿਨਿਸਟ੍ਰੇਸ਼ਨ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਹਾਊਸਵਾਈਫ ਹੈ, ਇੱਕ ਬ੍ਰਦਰ ਹੈ ਕੈਨੇਡਾ ਵਿੱਚ ਵਰਕ ਪਰਮਿਟ, ਕਾਸਟ ਹੈ ਇਹਨਾਂ ਦੀ ਅਰੋੜਾ ਸਿੱਖ, ਲੜਕਾ ਇਹਨਾਂ ਨੂੰ ਕੈਨੇਡਾ ਦਾ ਪੀਆਰ ਚਾਹੀਦਾ ਹੈ। ਮੋਗਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਸੱਤ ਅਠਾਹਠ ਬਹੱਤਰ ਅੱਠ ਪੰਦਰਾਂ, ਨੌਂ ਅੱਠ ਸੱਤ ਛੇ ਅੱਠ ਸੱਤ ਦੋ ਅੱਠ ਇੱਕ ਪੰਜ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਨਾਮ ਕੌਰ, ਲੜਕੀ ਦਾ ਬਰਥ ਹੈ ਉੱਨੀ ਸੌ ਛਿਆਨਵੇਂ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਇੱਕ ਬ੍ਰਦਰ ਹੈ ਗਵਰਨਮੈਂਟ ਜੌਬ ਤੇ, ਆਰਮੀ ਵਿੱਚ ਹੈ ਲੜਕਾ ਇਹਨਾਂ ਦਾ, ਯਾਨੀ ਕਿ ਜਿਹੜਾ ਬ੍ਰਦਰ ਹੈ, ਕਾਸਟ ਹੈ ਨਾਈ ਸਿੱਖ ਤੇ ਲੜਕੀ ਦਾ ਸ਼ੋਰਟ ਟਰਮ ਡਾਈਵੋਰਸ ਹੋਇਆ ਹੈ। ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਅਨਮੈਰਿਡ ਹੋਵੇ ਜਾਂ ਲੜਕਾ ਡਾਈਵੋਰਸੀ ਹੋਵੇ, ਪਰ ਸਰਕਾਰੀ ਜੌਬ ਕਰਦਾ ਹੋਵੇ ਔਰ ਲੜਕਾ ਜਾਂ ਫਿਰ ਸਰਕਾਰੀ ਜੌਬ ਨਹੀਂ ਹੈ ਤਾਂ ਕੋਈ ਬਿਜ਼ਨਸ ਕਰਦਾ ਹੋਵੇ। ਮਾਨਸਾ ਏਰੀਆ ਨੂੰ ਬਿਲੋਂਗ ਕਰਦੇ ਨੇ। ਮੈਰਿਜ ਇਹਨਾਂ ਨੇ ਜਲਦੀ ਕਰਨੀ ਹੈ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਬਾਹਠ ਅੱਠ ਜ਼ੀਰੋ ਅੱਠ ਜ਼ੀਰੋ ਜ਼ੀਰੋ ਪੰਜ ਬਿਆਸੀ, ਛੇ ਦੋ ਅੱਠ ਜ਼ੀਰੋ ਅੱਠ ਜ਼ੀਰੋ ਜ਼ੀਰੋ ਪੰਜ ਅੱਠ ਦੋ।
ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ, ਨਾਮ ਹੈ doctor Kaur, U S A the citizen ਹੈ ਤੇ ਯੂ ਐਸ ਏ ਤੇ ਕੈਨੇਡਾ ਦੋਨਾਂ ਦੇਸ਼ਾਂ ਦੀ ਇਹਨਾਂ ਦੇ ਕੋਲ ਸਿਟੀਜ਼ਨਸ਼ਿਪ ਹੈ। ਸਾਰੀ ਫੈਮਿਲੀ ਯੂ ਐਸ ਏ ਵਿੱਚ ਹੈ। ਬਰਥ ਹੈ ਉੱਨੀ ਸੌ ਪਚਾਨਵੇਂ ਦਾ, ਉੱਨੀ ਸੌ ਪਚਾਨਵੇਂ, ਪੰਜ ਫੁੱਟ ਪੰਜ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮ ਡੀ, ਐਮ ਡੀ doctor ਨੇ। ਫਾਦਰ ਇਹਨਾਂ ਦੇ ਇੰਜੀਨੀਅਰ ਨੇ, ਮਦਰ ਜਿਹੜੇ ਨੇ ਉਹ ਹਾਊਸਵਾਈਫ ਨੇ। ਕਾਸਟ ਹੈ ਜੱਟ ਸਿੱਖ। ਲੜਕਾ ਇਹਨਾਂ ਨੂੰ ਯੂ ਐਸ ਏ ਵਿੱਚ ਜਾਂ ਫਿਰ ਕੈਨੇਡਾ ਵਿੱਚ ਚਾਹੀਦਾ ਹੈ, ਡਾਕਟਰ ਹੋਵੇ ਜਾਂ ਇੰਜੀਨੀਅਰ। ਰਾਜਪੁਰਾ ਸਿਟੀ ਨੂੰ ਬਿਲੋਂਗ ਕਰਦੇ ਨੇ, ਨੀਅਰ ਪਟਿਆਲਾ। ਤੇ ਫੈਮਿਲੀ ਦੇ ਦੋ ਕੰਟੈਕਟ ਨੋਟ ਕਰੋ ਜੀ। ਪਹਿਲਾ ਹੈ ਪਲੱਸ ਇੱਕ ਚਾਰ ਦੋ ਪੰਜ ਪੰਜ ਅੱਠ ਦੋ ਤਿੰਨ ਚਾਰ ਦੋ ਜ਼ੀਰੋ, ਦੂਸਰਾ ਹੈ ਪਲੱਸ ਇੱਕ ਚਾਰ ਦੋ ਪੰਜ ਦੋ ਚਾਰ ਪੰਜ ਦੋ ਜ਼ੀਰੋ ਛੇ ਛੇ। ਨੈਕਸਟ ਹੈ ਜੀ ਲੜਕੇ ਦਾ ਰਿਸ਼ਤਾ, ਨਾਮ ਹੈ ਡਾਕਟਰ ਸਿੰਘ, ਲੜਕਾ ਇਕਲੌਤਾ ਹੈ। ਇਹਨਾਂ ਦਾ ਆਪਣਾ ਕਲੀਨਿਕ ਹੈ ਤੇ ਬਹੁਤ ਵਧੀਆ ਇਹਨਾਂ ਦਾ ਬਿਜ਼ਨਸ ਹੈ, ਨਾਲ ਹੀ ਇਹਨਾਂ ਦੀ ਆਪਣੀ ਲੈਬ ਹੈ। ਉੱਨੀ ਸੌ ਨੱਬੇ ਦਾ ਬਰਥ ਹੈ ਔਰ ਇਹ ਅਨਮੈਰਿਡ ਨੇ। ਪੰਜ ਫੁੱਟ ਦਸ ਇੰਚ ਹਾਈਟ, ਕੁਆਲੀਫਿਕੇਸ਼ਨ ਹੈ electro homeopathic D E M S D E M S D N Y S। Caste ਹੈ ਨਾਈ ਸਿੱਖ, ਜਾਤੀ ਬੰਧਨ ਕੋਈ ਨਹੀਂ ਹੈ। ਲੜਕੀ ਡਿਗਰੀ ਹੋਲਡਰ ਹੋਵੇ ਮੈਡੀਕਲ ਫੀਲਡ ਤੋਂ ਜਾਂ ਫਿਰ ਕੋਈ ਹੋਰ ਵਧੀਆ ਡਿਗਰੀ ਕੀਤੀ ਹੋਵੇ। ਔਰ ਵਧੀਆ ਇਹਨਾਂ ਦੀ ਪ੍ਰਾਪਰਟੀ ਹੈ, ਵਧੀਆ ਕੋਠੀ ਬਣੀ ਹੋਈ ਹੈ, ਵਧੀਆ ਬੈਂਕ ਬੈਲੈਂਸ ਵੀ ਹੈ ਔਰ ਮੋਗਾ ਏਰੀਆ ਨੂੰ ਬਿਲੋਂਗ ਕਰਦੇ ਨੇ। ਮੈਰਿਜ ਇਹਨਾਂ ਨੇ ਜਲਦੀ ਕਰਨੀ ਹੈ। ਫੈਮਿਲੀ ਦੇ ਕੰਟੈਕਟ ਨੰਬਰ ਦਿੱਤੇ ਹੋਏ ਨੇ। ਫਸਟ ਹੈ ਚੁਰਾਨਵੇਂ ਛੇ ਚੁਰੰਜਾ ਪੱਚੀ ਛੇ ਨੱਬੇ, ਸੈਕੰਡ ਵਨ ਹੈ ਅਠਾਨਵੇਂ ਇੱਕ ਛਿਆਲੀ ਚੁਰੰਜਾ ਚਾਰ ਚੌਂਤੀ ਤੇ ਲਾਸਟ ਵਨ ਹੈ ਪਚੱਤਰ ਜ਼ੀਰੋ ਤਿਰਾਸੀ ਉਨਾਸੀ ਸੱਤ ਇੱਕੀ। ਸਾਰੇ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰੋ। ਨੈਕਸਟ ਹੈ ਜੀ ਲੜਕੇ ਦਾ ਰਿਸ਼ਤਾ, ਨਾਮ ਹੈ ਸਿੰਘ, ਲੜਕਾ ਇਕਲੌਤਾ ਹੈ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਬਰਥ ਹੈ ਇਹਨਾਂ ਦਾ ਉੱਨੀ ਸੌ ਉਨਾਨਵੇਂ ਦਾ, ਉੱਨੀ ਸੌ ਨੜਿੰਨਵੇਂ, ਪੰਜ ਫੁੱਟ ਸੱਤ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮ ਫਿਲ, ਐਮ ਐਡ। ਕਾਸਟ ਹੈ ਇਹਨਾਂ ਦੀ ਰਾਮਦਾਸੀਆ ਸਿੱਖ। ਫਾਦਰ ਇਹਨਾਂ ਦੇ ਗਵਰਨਮੈਂਟ ਜੋਬ ਰਿਟਾਇਰ ਨੇ, ਮਦਰ ਹਾਊਸਵਾਈਫ ਹੈ ਔਰ ਲੜਕੀ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਚਾਹੀਦੀ ਹੈ। ਮੈਰਿਜ ਇਹਨਾਂ ਨੇ ਜਲਦੀ ਕਰਨੀ ਹੈ। ਜਲੰਧਰ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦੇ ਦੋ ਕੰਟੈਕਟ ਨੇ। ਪਹਿਲਾ ਹੈ ਸਤਾਨਵੇਂ ਸੱਤ ਬਾਨਵੇਂ ਛਿਆਹਠ ਜ਼ੀਰੋ ਜ਼ੀਰੋ ਅੱਠ, ਦੂਸਰਾ ਹੈ ਨੜਿੰਨਵੇਂ ਇੱਕ ਬਿਆਲੀ ਤੇਰਾਂ ਤਿੰਨ ਸੌ। So I am going to repeat the contact numbers again. First one is nine seven seven nine two six six zero zero eight and second one is nine nine one four two one three three zero zero. ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਅਤੇ ਲੜਕਿਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਜਿਹੜਾ ਸਾਡਾ ਦੂਸਰਾ ਚੈਨਲ ਹੈ ਮੈਰਿਜ ਬਿਊਰੋ ਵਾਲਾ, ਜਿਸ ਦਾ ਨਾਮ ਹੈ ਅਕਾਲ ਰੂਪ ਮੈਰਿਜ ਹੱਬ, ਉਸ ਚੈਨਲ ਤੇ ਅਸੀਂ ਤਿੰਨ ਵੀਡੀਓਜ਼ ਲਗਾਤਾਰ ਪਾਈਆਂ ਨੇ। ਇੱਕ ਵਿੱਚ ਇਕਵੰਜਾ ਰਿਸ਼ਤੇ ਨੇ ਲੜਕੀਆਂ ਦੇ, ਇੱਕ ਵਿੱਚ ਅਠੱਤੀ ਰਿਸ਼ਤੇ ਨੇ, ਇੱਕ ਵਿੱਚ ਬੱਤੀ ਰਿਸ਼ਤੇ ਨੇ। ਉਹ ਵੀਡੀਓਜ਼ ਤੁਸੀਂ ਚੰਗੀ ਤਰ੍ਹਾਂ ਦੇਖ ਲਓ। ਜੇਕਰ ਤੁਹਾਡਾ ਬਾਇਓਡਾਟਾ ਉਹਨਾਂ ਦੇ ਨਾਲ ਮੈਚ ਹੋ ਰਿਹਾ, ਉਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰ ਲਓ, ਕਿਉਂਕਿ ਉਹਨਾਂ ਦੇ ਵਿੱਚ ਸਾਰੇ ਰਿਸ਼ਤੇ ਅਜੇ ਤੱਕ ਫਾਈਨਲ ਨਹੀਂ ਹੋਏ, ਕੁਝ ਕੁ ਰਿਸ਼ਤੇ ਹੀ ਫਾਈਨਲ ਹੋਏ ਨੇ।
ਸੋ ਜਿਨ੍ਹਾਂ ਨੇ ਆਪਣੀ ਨਵੀਂ ਐਡ ਲਗਵਾਉਣੀ ਹੈ ਜਾਂ ਜਿਨ੍ਹਾਂ ਨੇ ਐਡ ਰਿਪੀਟ ਕਰਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰੋ, ਫੋਨ ਕਾਲ ਨਹੀਂ ਕਰਨਾ ਹੈ। ਸੋ ਤੁਹਾਨੂੰ ਸਾਰਿਆਂ ਨੂੰ ਜਲਦੀ ਰਿਸ਼ਤਾ ਮਿਲ ਜਾਏ, ਉਸ ਵਾਸਤੇ ਤੁਹਾਡਾ ਸਾਰਿਆਂ ਦਾ ਬੈਸਟ ਆਫ ਲੱਕ ਹੈ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। Thanks.